1158 ਦੇ ਵਿੱਚ ਜਿਹੜੀ ਭਰਤੀ ਹੋਈ ਹੈ, ਸੋ ਹਾਈ ਕੋਰਟ ਨਹੀਂ ਮੰਨਿਆ, ਫਸਟ ਬੈਂਚ ਨਹੀਂ ਮੰਨਿਆ, ਡਬਲ ਬੈਂਚ ਨਹੀਂ ਮੰਨਿਆ, ਸੁਪਰੀਮ ਕੋਰਟ ਨੇ ਵੀ ਮੰਨਿਆ ਕਿ ਉਹਨਾਂ ਵਿੱਚ ਜੋ ਰਿਟਨ ਟੈਸਟ ਹੋਇਆ ਹੈ, ਉਹ ਬਿਲਕੁਲ ਸਹੀ ਹੋਇਆ ਹੈ, ਫੇਅਰ ਹੋਇਆ ਹੈ, ਟਰਾਂਸਪੇਰੈਂਟ ਹੋਇਆ ਹੈ, ਕਰਪਸ਼ਨ ਫ੍ਰੀ ਹੋਇਆ ਹੈ। ਵੈਸਟ ਬੰਗਾਲ ਦੇ ਟੀਚਰ ਉਹ ਖਰਾਬ ਭਰਤੀ ਚੋਂ ਲੰਘ ਕੇ ਵੀ ਅੱਜ ਸਕੂਲਾਂ 'ਚ ਪੜ੍ਹਾ ਰਹੇ ਨੇ। ਮੈਨੂੰ ਇਹ ਦੱਸ ਦਿਓ ਕਿ 1158 ਇਹ ਫੇਅਰ ਟਰਾਂਸਪੇਰੈਂਟ ਭਰਤੀ ਤੋਂ ਬਾਅਦ, ਰੱਦ ਹੋਣ ਤੋਂ ਬਾਅਦ ਕੀ ਕਾਲਜਾਂ 'ਚੋਂ ਹਟਾਇਆ ਜਾ ਸਕਦਾ ਹੈ? ਨਹੀਂ ਹਟਾਇਆ ਜਾ ਸਕਦਾ। ਇਹ ਸੋਚਣ ਵਾਲੀਆਂ ਸਰਕਾਰਾਂ ਮੁਰਦਾਬਾਦ, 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 ਮੁਰਦਾਬਾਦ। ਫਿਰ ਤੁਸੀਂ ਸਾਡੇ 'ਚ ਵੰਡੀਆਂ ਪਾਉਣ ਲੱਗ ਗਏ, ਫਿਰ ਤੁਸੀਂ ਵੰਡੀਆਂ ਪਾਉਣ ਲੱਗ ਗਏ, ਤੁਸੀਂ ਨੋਟਿਸਸ ਕੱਢਣ ਲੱਗ ਗਏ ਕਿ